ਯੁੱਧ ਨਸ਼ੇ ਵਿਰੁੱਧ' ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਤਹਿਤ ਪੂਰੇ ਪੰਜਾਬ ਰਾਜ ਦੇ ਵਿੱਚ 'ਆਪਰੇਸ਼ਨ ਸੀਲ' ਆਯੋਜਿਤ ਕੀਤਾ ਗਿਆ ਹੈ। ਇਸ ਹੀ ਉਦੇਸ਼ ਤਹਿਤ ਗੱਲਬਾਤ ਕਰਦਿਆਂ ਜ਼ਿਲ੍ਹਾ ਮਾਨਸਾ ਦੇ ਐਸਪੀ ਐਚ ਜਸਕੀਰਤ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਵੱਲੋਂ ਇਸ ਮੁਹਿੰਮ ਦੇ ਮੱਦੇਨਜ਼ਰ ਜ਼ਿਲ੍ਹਾ ਮਾਨਸਾ ਦੇ ਅੱਠ ਜਗ੍ਹਾਵਾਂ ਉੱਤੇ ਨਾਕੇ ਲਾਏ ਗਏ ਹਨ ਤੇ ਉਸੇ ਨਾਕਿਆਂ ਨੂੰ ਚੈੱਕ ਕਰਦੇ ਹੋਏ ਲੱਖੀਵਾਲਾ ਨਾਕਿਆਂ ਵਿੱਚ ਉਹਨਾਂ ਵੱਲੋਂ ਆਪਣੀ ਟੀਮ ਨਾਲ ਦੌਰਾ ਕੀਤਾ ਗਿਆ। ਉਹਨਾਂ ਕਿਹਾ ਕਿ ਇਹ ਸਾਡਾ ਹਾਈਟੈਕ ਨਾਕਾ ਹੈ, ਪੰਜਾਬ ਤੇ ਹਰਿਆਣਾ ਦੀ ਹੱਦ ਤੇ ਲੱਗਾ ਹੋਇਆ ਨਾਕਾ ਹੈ। ਇੱਥੇ ਅਸੀਂ ਆਪਣਾ ਕਾਫੀ ਹਾਵੀ ਮਾਤਰਾ ਦੇ ਫੋਰਸ ਲਗਾਈ ਹੈ ਤੇ ਚੈਕਿੰਗ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਸ਼ਰਾਰਤੀ ਅਨਸਰਾਂ ਨੂੰ ਕਿਸੇ ਵੀ ਸੂਰਤ ਵਿੱਚ ਬਖਸ਼ਿਆ ਨਹੀਂ ਜਾਵੇਗਾ। ਇਸ ਪੂਰੇ ਮੁਹਿੰਮ ਦੇ ਵਿੱਚ ਸਾਡੇ ਵੱਲੋਂ ਤਕਰੀਬਨ ਇੱਕ ਸੌ ਪੱਚੀ ਦੇ ਕਰੀਬ ਫੋਰਸ ਲਾਈ ਜਾ ਚੁੱਕੀ ਹੈ ਤੇ ਵੱਖ-ਵੱਖ ਰੈਂਕ ਦੇ ਅਫਸਰ ਲਗਾਏ ਗਏ ਹਨ। ਉਹਨਾਂ ਕਿਹਾ ਕਿ ਇਸ ਮੁਹਿੰਮ ਦੇ ਵਿੱਚ ਅਸੀਂ ਦੋਨੋਂ ਤਰੀਕੇ ਨਾਲ ਕੰਮ ਕਰ ਰਹੇ ਹਾਂ। ਇੱਕ ਅਸੀਂ ਕਾਨੂੰਨੀ ਤਰੀਕਿਆਂ ਨਾਲ ਨਜਿੱਠਣ ਲਈ ਕਾਰਵਾਈ ਵੀ ਕਰ ਰਹੇ ਹਾਂ, ਜਿਸ ਦੇ ਵਿੱਚ ਜੇਕਰ ਕੋਈ ਨਸ਼ਾ ਸਾਡੇ ਏਰੀਆ ਵਿੱਚ ਆ ਕੇ ਵੇਚ ਰਿਹਾ ਹੈ, ਉਹਦੇ ਉੱਤੇ ਅਸੀਂ ਐਨਡੀਪੀਐਸ ਧਾਰਾ ਤੇ ਐਫ ਆਈ ਆਰ ਕਰ ਰਹੇ ਹਾਂ, ਤੇ ਦੂਸਰੇ ਤਰੀਕੇ ਤੇ ਜੇਕਰ ਕੋਈ ਇਸ ਮਾੜੀ ਆਦਤ ਤੋਂ ਨਿਕਲਣਾ ਚਾਹੁੰਦਾ ਹੈ ਤੇ ਨਸ਼ਾ ਛੱਡਣਾ ਚਾਹੁੰਦਾ ਹੈ, ਅਸੀਂ ਉਸ ਨੂੰ ਡੀ ਐਡਿਕਸ਼ਨ ਸੈਂਟਰ ਜਾਂ ਓਟ ਕਲੀਨਿਕ ਦੇ ਵਿੱਚ ਉਸ ਨੂੰ ਭਰਤੀ ਕਰਵਾ ਰਹੇ ਹਾਂ। ਇਸ ਮੌਕੇ ਉਹਨਾਂ ਨਾਲ ਬੋਹਾ ਥਾਣੇ ਦੇ ਐਸਐਚਓ ਸਰਦਾਰ ਅਮਰੀਕ ਸਿੰਘ ਅਤੇ ਪੁਲਿਸ ਪ੍ਰਸ਼ਾਸਨ ਮੌਜੂਦ ਸਨ। ਬੁਢਲਾਡਾ ਤੋਂ ਦਵਿੰਦਰ ਸਿੰਘ ਕੋਹਲੀ ਦੀ ਵਿਸ਼ੇਸ਼ ਰਿਪੋਰਟ।
ਅੱਜ ਯੁੱਧ ਨਸ਼ਾ ਵਿਰੁੱਧ ਜਿਹੜੀ ਪੰਜਾਬ ਸਰਕਾਰ ਦੀ ਮੁਹਿੰਮ ਹੈ, ਉਹਦੇ ਤਹਿਤ ਪੂਰੇ ਪੰਜਾਬ ਸਟੇਟ ਦੇ ਵਿੱਚ ਆਪਰੇਸ਼ਨ ਸੀਲ ਅ, ਆਯੋਜਿਤ ਕੀਤਾ ਗਿਆ। ਇਸ ਦੇ ਵਿੱਚ ਜ਼ਿਲ੍ਹਾ ਮਾਨਸਾ ਦੇ ਵਿੱਚ ਵੀ ਅਸੀਂ ਅੱਠ ਜਗ੍ਹਾ ਦੇ ਵਿੱਚ ਨਾਕੇ ਲਾਏ ਨੇ ਤੇ ਉਸੇ ਨਾਕਿਆਂ ਨੂੰ ਚੈੱਕ ਕਰਦੇ ਹੋਏ ਮੈਂ ਅੱਜ ਇੱਥੇ ਲੱਖੀਵਾਲਾ ਨਾਕੇ 'ਚ ਆਇਆ ਹਾਂ। ਇਹ ਸਾਡਾ ਹਾਈਟੈਕ ਨਾਕਾ ਹੈ, ਪੰਜਾਬ ਤੇ ਹਰਿਆਣਾ ਦੀ ਹੱਦ ਤੇ ਲੱਗਾ ਨਾਕਾ ਹੈ ਇਹ। ਤੇ ਇੱਥੇ ਅਸੀਂ ਆਪਣਾ ਅ, ਕਾਫੀ ਅ, ਹਾਵੀ ਮਾਤਰਾ ਦੇ ਫੋਰਸ ਲਾਈ ਹੈ ਤੇ ਚੈਕਿੰਗ ਕਰ ਰਹੇ ਹਾਂ। ਇਸ ਪੂਰੇ ਮੁਹਿੰਮ ਦੇ ਵਿੱਚ ਅਸੀਂ ਤਕਰੀਬਨ ਸਵਾ ਸੌ ਦੇ ਅ, ਕਰੀਬ ਫੋਰਸ ਲਾਈ ਹੈ ਤੇ ਵੱਖ-ਵੱਖ ਰੈਂਕ ਦੇ ਅਫਸਰ ਇੱਥੇ ਲਗਾਏ ਨੇ। ਤੇ ਇਹ ਜਿਹੜੀ ਮੁਹਿੰਮ ਹੈ, ਇਹਦੇ ਵਿੱਚ ਅਸੀਂ ਦੋ- ਦੋਨੋਂ ਤਰੀਕੇ ਨਾਲ ਕੰਮ ਕਰ ਰਹੇ ਹਾਂ। ਇੱਕ ਅਸੀਂ ਲੀਗਲ ਐਂਗਲ ਵੀ ਕਰ ਰਹੇ ਹਾਂ, ਜਿਹਦੇ ਵਿੱਚ ਜੇ ਕੋਈ ਨਸ਼ਾ ਸਾਡੇ ਏਰੀਆ 'ਚ ਆ ਕੇ ਵੇਚ ਰਿਹਾ ਹੈ, ਉਹਦੇ ਉੱਤੇ ਅਸੀਂ ਐਨਡੀਪੀਐਸ ਦੇ ਐਫ ਆਈ ਆਰ ਕਰ ਰਹੇ ਹਾਂ। ਤੇ ਦੂਸਰਾ ਸਾਡਾ ਜਿਹੜਾ ਤਰੀਕਾ ਹੈ, ਉਹ ਇਹ ਹੈ ਕਿ ਜੇ ਕੋਈ ਇਸ ਮਾੜੀ ਆਦਤ ਤੋਂ ਨਿਕਲਣਾ ਚਾਹੁੰਦਾ ਹੈ ਤੇ ਨਸ਼ਾ ਛੱਡਣਾ ਚਾਹੁੰਦਾ ਹੈ, ਤੇ ਅਸੀਂ ਉਹਨੂੰ ਡੀ ਐਡਿਕਸ਼ਨ ਸੈਂਟਰ ਜਾਂ ਓਟ ਕਲੀਨਿਕ, ਉਹਦੇ ਵਿੱਚ ਉਹਨੂੰ ਭਰਤੀ ਕਰਵਾਉਂਦੇ ਹਾਂ। ਇਸ ਤਰੀਕੇ ਨਾਲ ਪੰਜਾਬ ਸਰਕਾਰ ਦੋ ਤਰੀਕੇ ਦੇ ਨਾਲ ਕੰਮ ਕਰ ਰਹੀ ਹੈ। ਇੱਕ ਲੀਗਲ ਦੇ ਵਿੱਚ ਜਿੱਥੇ ਉੱਤੇ ਪਰਚੇ ਹੋ ਰਹੇ ਨੇ ਤੇ ਦੂਸਰਾ ਜਿਹੜਾ ਇਸ ਦਲਦਲ ਤੋਂ ਕੋਈ ਨਿਕਲਣਾ ਚਾਹੁੰਦਾ ਹੈ, ਤਾਂ ਉਹਦੇ ਨਾਲ ਅਸੀਂ ਨਰਮ ਵਤੀਰਾ ਅ, ਕਰਦੇ ਪਏ ਹਾਂ।
ਸਰ, ਹੁਣ ਤੱਕ ਮਾਨਸਾ ਜ਼ਿਲ੍ਹੇ ਦੇ ਵਿੱਚ ਕਿੰਨੀ ਕੁ ਰਿਕਵਰੀ ਹੋ ਚੁੱਕੀ ਹੈ ਜੀ, ਕਿੰਨੇ ਕੁ ਪਰਚੇ ਹੋ
ਹਾਂ, ਇਹ ਅਸੀਂ ਰਿਕਵਰੀ ਦਾ ਤੁਹਾਨੂੰ ਜਦ ਪ੍ਰੋਗਰਾਮ ਖਤਮ ਹੋ ਜਾਂਦਾ ਹੈ, ਉਸ ਤੋਂ ਬਾਅਦ ਦੱਸ ਸਕਦੇ ਹਾਂ। ਹਾਂਜੀ।